ਵਾਲਿਆਂ ਨੇ ਵੀ ਮੈਂ ਸੁਣਿਆ ਉਹ ਆਂਦੇ ਵੀ ਅਸੀਂ ਨਹੀਂ ਰੱਖਣਾਗਾ, ਜੇ ਉਹਨਾਂ ਨੇ ਵੀ ਤੈਨੂੰ ਨਾ ਰੱਖਿਆ ਫੇਰ ਕੀ ਕਰੇਗਾ?
ਫੇਰ ਬਾਈ ਐ ਸੋਚ ਲੈਣ ਵੀ ਜੇ ਮੈਨੂੰ ਮੇਰੇ ਕੋਲ ਹੱਲ ਹੋ ਗਿਆ ਕੋਈ ਤਾਂ ਮੈਂ ਦੇ ਦੂੰਗਾ, ਤਾਂ ਨਹੀਂ ਫਿਰ ਐ ਸੋਚ।
ਹੱਲ ਤੇਰੇ ਕੋਲੋਂ ਕਿੱਥੋਂ ਹੋ ਜੂ ਯਾਰ? ਕੰਮ ਤੂੰ ਕਰਦਾ ਨਹੀਂ, ਡੱਕਾ ਤੂੰ ਤੋੜਦਾ ਨਹੀਂਗਾ, ਠੀਕ ਹੈ ਨਾ? ਤੂੰ ਹੱਲ ਕਿੱਥੋਂ ਕਰ ਦੇਗਾ?
ਤੇ ਫਿਰ ਮੈਂ ਉਹੀ ਤਾਂ ਕਹੀ ਇਹਨਾਂ, ਮੈਨੂੰ ਕੰਮ ਤੇ ਰੱਖ ਲੈਣ, ਮੈਂ ਮੋੜ ਦੂੰਗਾ।
ਕੰਮ ਤੇ ਤਾਂ ਉਹ ਆਂਦੇ ਰੱਖ ਲੈ, ਰੱਖਦੇ ਨਹੀਂਗੇ ਅਸੀਂ, ਉਹਨਾਂ ਨਾਲ ਅਸੀਂ ਗੱਲ ਹੋ ਗਈ ਸਾਡੀ।
ਹਾਂ, ਬਸ ਫਿਰ ਐ ਸੋਚ ਲੈਣ ਵੀ ਗਰੀਬ ਨੂੰ ਦਾਨ ਕਰਤੇ।
ਯਾਰ ਗਰੀਬ ਤੂੰ ਚੋਰੀ ਕੀਤੀ ਆ, ਤੂੰ ਕਿਹੜੇ ਪਾਸੋਂ ਗਰੀਬ ਆ ਗਿਆ ਯਾਰ?
ਮੈਂ ਗਰੀਬ ਹੀ ਆ, ਵੀ ਮੈਨੂੰ ਤਾਂ ਸਹੇਲੀ ਮੇਰੀ ਤੰਗ ਕਰੀ ਜਾਂਦੀ ਸੀ, ਗਾਂਹ ਉਹਦਾ ਜਨਮ ਦਿਨ ਆਉਂਦਾ ਸੀ, ਮੈਨੂੰ ਕਹਿੰਦੀ ਜੇ ਨਾ ਤੂੰ ਸ਼ਾਪਿੰਗ ਕਰਾਏਗਾ।
ਅੱਛਾ, ਸਹੇਲੀ ਖਾਤਰ ਹੀ ਤੂੰ ਚੋਰੀ ਕੀਤੀ ਆ।
ਹਾਂ,
ਤੇ ਜੇ ਤੇ ਕੋਈ ਹੋਰ ਕੰਮ ਕਰ ਲੈ, ਕਿਸੇ ਪਾਸੇ ਕੰਮ ਕੁੰਮ ਦਾ ਹੋਰ ਪਤਾ ਕਰ ਲੈ ਜੇ, ਤੇ ਕੀ ਪਤਾ ਤੈਨੂੰ ਕੋਈ ਕੰਮ ਕੁੰਮ ਮਿਲ ਹੀ ਜਾਵੇ।
ਕੀ ਕਰ ਲਾਂ ਬਈ, ਹੋਰ ਦੱਸ ਮੈਨੂੰ, ਤੂੰ ਦੱਸ ਦੇ, ਮੈਂ ਕਰ ਲੂੰਗਾ।
ਤੂੰ ਪੜਿਆ ਲਿਖਿਆ, ਤੂੰ ਕੰਮ ਧੰਦਾ ਹੋਰ ਕਰ ਲੈ ਕਿਸੇ ਪਾਸੇ।
ਬਥੇਰੇ ਮੈਂ ਤਾਂ ਧੰਦੇ ਕਰਕੇ ਦੇਖ ਲਈ ਯਾਰ, ਕੋਈ ਨਹੀਂ ਕਿਸੇ ਚ ਕਾਮਯਾਬ।
ਧੰਦਾ ਤੇਰੀ ਐਡੀ ਕਿੱਡੀ ਕੁ ਉਮਰ ਆ ਤੂੰ ਯਾਰ, ਐਡਾ ਕਿੱਡਾ ਕੁ ਤੂੰ ਸਟਰਗਲ ਕਰ ਲਿਆ ਤੂੰ।
ਉਹ ਬਾਈ ਮੈਂ ਬਹੁਤ ਸਟਰਗਲ ਕੀਤੀ ਹੈ, ਮੈਂ ਤਾਂ 14-13 ਸਾਲ ਤੋਂ ਲੱਗ ਪਿਆ।
ਲਓ ਜੀ, ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅਸੀਂ ਉਸ ਬੰਦੇ ਨਾਲ ਜਿਹਨੇ ਸਹੇਲੀ ਦੇ ਯਾਰਾਂ ਦੋਸਤਾਂ ਦੇ ਚੱਕਰਾਂ ਦੇ ਵਿੱਚ ਆ ਕੇ ਪੰਪ ਲੁੱਟਿਆ ਤੇ ਪੰਪ ਲੁੱਟਣ ਤੋਂ ਬਾਅਦ ਪੁਲਿਸ ਨੇ ਕੀਤੀ ਦੂਜੇ ਦਿਨ ਹੀ ਸਾਰੇ ਪੈਸੇ ਦੀ ਬਰਾਮਦੀ। ਆ ਜਾ, ਖਿੱਚ ਕੇ ਆ ਜਾ ਵੀ ਮੁੰਡਿਆ, ਕਰ ਹਿੰਮਤ ਨਾਲ ਆ ਜਾ। ਆਹ ਬੰਦੇ ਨੇ ਕਹਿੰਦੇ ਪੰਪ ਲੁੱਟਿਆ ਸੀਗਾ ਤੇ ਫੜਿਆ ਗਿਆ, ਤੇ ਇਹਦੀ ਤੋਂ ਆਪਾਂ ਪੁੱਛਦੇ ਹਾਂ ਇਹਦੀ ਕੀ ਮਜਬੂਰੀ ਸੀ, ਕਿਉਂ ਇਹਨੇ ਪੰਪ ਲੁੱਟਿਆ, ਕਿਹੜੀ ਗੱਲੋਂ ਪੰਪ ਲੁੱਟਿਆ ਸੀਗਾ ਬਾਈ ਤੂੰ?
ਬਾਈ ਮੈਂ ਸਹੇਲੀ ਦੇ ਪੰਪਾਂ 'ਚ ਆ ਗਿਆ ਤਾਂ ਪੰਪ ਲੁੱਟ ਲਿਆ।
ਸਹੇਲੀ ਦੇ ਪੰਪਾਂ 'ਚ ਆ ਗਿਆ?
ਹਾਂ, ਕਹਿੰਦੀ ਮੈਨੂੰ ਸ਼ਾਪਿੰਗ ਕਰਾ, ਲੀੜੇ ਕੱਪੜੇ ਦਵਾ ਕੇ ਲਿਆ।
ਸਹੇਲੀ ਨੇ ਕੀ ਆਖਿਆ ਤੈਨੂੰ? ਹਾਂ, ਅੱਛਾ
ਤੇ ਫਿਰ ਮੇਰੇ ਕੋਲ ਤਾਂ ਪੈਸਾ ਹੈ ਨਹੀਂ ਸੀ, ਬੇਰੁਜ਼ਗਾਰ ਬੰਦਾ ਮੈਂ।
ਅੱਛਾ।
ਤੇ ਫਿਰ ਮੈਨੂੰ ਕੁਛ ਨਾ ਕੁਛ ਤਾਂ ਫਿਰ ਉਹਦੇ ਸ਼ੌਂਕਾਂ ਲਈ ਕੁਛ।
ਤੇ ਇਹਦਾ ਮਤਲਬ ਜੇ ਸਹੇਲੀ ਨੇ ਤੈਨੂੰ ਸ਼ਾਪਿੰਗ ਨੂੰ ਕਹਿਤਾ ਤੇ ਤੂੰ ਪੰਪ ਲੁੱਟ ਲੇਗਾ, ਤੈਨੂੰ ਡਰ ਡੁਰ ਜਮਾ ਨਹੀਂ ਲੱਗਿਆ?
ਹਾਂ, ਜਮਾਂ ਹੀ ਨਹੀਂ ਲੱਗਿਆ ਕੇਰਾਂ ਤਾਂ।
ਤੇ ਫਿਰ ਫੜਿਆ ਕਿਵੇਂ ਗਿਆ?
ਖੜੇ ਵਾ ਸਾਈਂ ਸੀਗੇ, ਉਹਨੂੰ ਸ਼ਾਪਿੰਗ ਕਰਾਤੀ, ਮੈਂ ਯਾਰਾਂ ਦੋਸਤਾਂ ਨੂੰ ਇਕੱਠੇ ਕਰਕੇ ਤੇ ਉਹਨਾਂ ਨੂੰ ਦਾਰੂ ਪਿਆਤੀ।
ਅੱਛਾ, ਆਹ ਦੇਖ ਲਓ ਜੀ, ਕਹਿੰਦੇ ਵੀ ਬੰਦਾ ਆਂਦਾ ਵੀ ਮੈਂ ਸ਼ਾਪਿੰਗ ਕਰਵਾਤੀ ਸਹੇਲੀ ਨੂੰ ਤੇ ਦਾਰੂ ਪਿਆਤੀ ਯਾਰਾਂ ਦੋਸਤਾਂ ਨੂੰ, ਤੇ ਤੇਰੇ ਪੱਲੇ ਕੀ ਪਿਆ?
ਮੇਰੇ ਪੱਲੇ ਤਾਂ ਛੱਤਰੀ ਆ।
ਛਿੱਤਰ ਤੇਰੇ ਕਿਵੇਂ ਪਏ?
ਪੁਲਿਸ ਵਾਲਿਆਂ ਨੇ ਕੁੱਟਿਆ, ਫੜ ਲਿਆ, ਘਰੋਂ ਹੀ ਫੜ ਲਿਆ ਸੀਗਾ, ਡੱਕ ਕੇ ਪੈ ਗਏ ਆ ਕੇ, ਉਹਨਾਂ ਨੂੰ ਦੱਸ ਬੈਠਾ, ਨਾਲ ਦੇ ਨੇ ਚੁਗਲੀ ਕਰਤੀ ਕਿਸੇ ਨੇ।
ਕਿੱਥੋਂ ਫੜਿਆ ਗਿਆ ਤੂੰ ਫਿਰ? ਅੱਛਾ, ਤੇ ਫਿਰ ਪੁਲਿਸ ਨੇ ਫਿਰ ਕਿੰਨੀ ਕੁ ਸੇਵਾ ਪਾਣੀ ਕੀਤੀ? ਮੈਂ ਵੇਖਿਆ ਵੀ ਤੇਰੇ ਤੋਂ ਤੁਰਿਆ ਵੀ ਘੱਟ ਹੀ ਜਾਂਦਾ ਤੇਰੇ ਤੋਂ।
ਛਾਂਗਾ ਛੰਗਾਈ ਤਾਂ ਵਾਹਵਾ ਕੀਤੀ ਹੈ, ਪਰ ਮੈਂ ਵੇਖ ਕੇ ਪਹਿਲਾਂ ਮੈਨੂੰ ਜਦੋਂ ਲੈ ਕੇ ਗਏ ਤੇ ਮੂਹਰੇ ਕਿਸੇ ਨੇ ਕੁੱਟੀ ਜਾਂਦੇ ਸੀਗੇ।
ਅੱਛਾ, ਤੇਰੇ ਨਾਲੋਂ ਵੀ ਪਹਿਲਾਂ ਇੱਕ ਬੰਦਾ ਹੋਰ ਬੈਠਾ ਸੀ ਉੱਥੇ।
ਹਾਂ, ਉਹਨੂੰ ਪਤਾ ਨਹੀਂ ਕਿਹੜੀ ਗੱਲੋਂ ਲਿਆਏ ਸੀ ਫੜ ਕੇ।
ਲਓ ਜੀ, ਕਹਿੰਦੇ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਇਹਦੇ ਨਾਲੋਂ ਵੀ ਕਹਿੰਦਾ ਇੱਕ ਮੇਰੇ ਤੋਂ ਵੀ ਵੱਡਾ ਚੋਰ ਬੈਠਾ ਸੀ ਉੱਥੇ, ਉਹਨੂੰ ਫੜੀ ਬੈਠੇ ਸੀਗੇ ਤੇ ਕਹਿੰਦਾ ਉਹਨੂੰ ਵੇਖ ਕੇ ਹੀ ਡਰਦਾ ਹੀ ਮੈਂ ਮੰਨ ਗਿਆ ਸਾਰਾ, ਡਰਦਾ ਹੀ ਮੰਨ ਗਿਆ ਸਾਰਾ ਕੁਝ।
ਡਰਦਾ ਹੀ ਡਰਦਾ ਸਾਰਾ ਕੁਝ ਦੱਸ।
ਤੇ ਕਿੰਨੇ ਰੁਪਏ ਲੁੱਟੇ ਸੀ?
80,000 ਰੁਪਈਆ।
80,000 ਹੀ?
ਹਾਂ,
ਅੱਛਾ, 80,000 ਰੁਪਏ ਪਿੱਛੇ ਯਾਰ ਐਡਾ ਵੱਡਾ ਕਲੰਕ ਲਵਾ ਲਿਆ ਯਾਰ ਤੂੰ।
ਕਲੰਕ ਬਾਈ ਯਾਰ ਹੁਣ ਮੈਂ ਕੀ ਕਰਾਂ, ਮਰਦੇ ਨੇ। ਇੱਕ ਤਾਂ ਝੱਬਣੇ ਸੀਗੇ, ਇੱਕ ਤਾਂ ਬੇਰੁਜ਼ਗਾਰ ਆ, ਨਾ ਕੋਈ ਕੰਮ ਆ, ਨਾ ਕੋਈ ਨੌਕਰੀ ਆ, ਪੜ੍ਹਿਆ ਲਿਖਿਆ ਬੰਦਾ ਮੈਂ, MA BEd ਕੀਤੀ ਹੋਈ ਆ ਮੇਰੀ।
ਅੱਛਾ, ਕਿੰਨਾ ਪੜਿਆ ਹੋਇਆ ਤੂੰ ਯਾਰ? ਫਿਰ ਤੂੰ ਆ ਚੋਰੀ ਵਾਲੇ ਕੰਮ ਆ ਤੇਰੇ ਦਾਗ ਜੇ ਵੇਖ ਕੇ ਤੂੰ ਨਸ਼ਾ ਹੋਰ ਵੀ ਕਰਦਾ ਹੋਵੇਂਗਾ।
ਨਹੀਂ, ਨਸ਼ਾ ਨਹੀਂ ਕਰਦਾ ਬਾਈ, ਆਪਾਂ ਦਾਰੂ ਪੀ ਦੀ ਇਕੱਲੀ ਤੇ ਜਾਂ ਮਾੜਾ ਮੋਟਾ ਕੋਈ ਟੀਕਾ ਟੱਲਾ ਕਿਤੇ ਲਾ ਲਈ ਤਾਂ ਊਂ ਨਹੀਂ ਲਾਇਆ ਕਦੇ।
ਅੱਛਾ, ਕਿਤੇ ਕਿਤੇ ਲਾ ਲਈਦਾ ਟੀਕਾ ਟੱਲਾ ਹੈ।
ਹਾਂ, ਹੂੰ।
ਅੱਛਾ, ਤੇ ਹੁਣ ਫਿਰ ਪੁਲਿਸ ਨੇ ਤੈਨੂੰ ਕੀ ਕਹਿ ਕੇ ਛੱਡਿਆ? ਤੇਰੀ ਜ਼ਮਾਨਤ ਹੋ ਗਈ ਮੈਂ ਸੁਣਿਆ, ਕਿਵੇਂ ਤੇਰੀ ਜ਼ਮਾਨਤ, ਕਿਵੇਂ ਰੌਲਾ ਨਿਬੜਿਆ ਤੇਰਾ?
ਬਾਈ ਉਹ ਕਹਿੰਦੇ ਨਾ ਚੱਲ ਪੰਪ ਵਾਲੇ ਕਹਿੰਦੇ ਸਾਨੂੰ 50,000 ਰੁਪਈਆ ਦੇ ਦੇ।
ਤੇ ਬਾਕੀ ਚੱਲ ਇਹਨੂੰ ਛੱਡਿਆ।
ਅੱਛਾ, ਤੇ ਹੁਣ ਉਹ 50,000 ਕਿੱਥੋਂ ਦੇਵੇਂਗਾ ਤੂੰ? ਪੈਸੇ ਤਾਂ ਤੂੰ ਸਾਰੇ ਖਾ ਗਿਆ ਤੂੰ।
50,000 ਦੇ ਵਿੱਚੋਂ ਮੇਰੇ ਕੋਲ 30,000 ਤਾਂ ਸੀਗਾ, ਉਦੋਂ ਮੈਂ ਦੇਤਾ ਨਗਦੀ ਉਹਨਾਂ ਨੂੰ। ਤੇ 20,000 ਮੇਰਾ ਜਿਹੜਾ ਸਹੇਲੀ ਨੂੰ ਕਰਾਇਆ ਸੀਗਾ ਸ਼ਾਪਿੰਗ, ਉਹਨੂੰ ਮੈਂ ਫੋਨ ਲਾਈ, ਇਹਨਾਂ ਮਾਂ ਦੀ ਧੀ ਬਲੌਕ ਕਰ ਗਈ ਉਹ।
ਮੈਂ ਸੁਣਿਆ ਉਹ ਤੇਰੇ ਮਗਰ ਵੀ ਨਹੀਂ ਆਈ ਯਾਰ।
ਨਾ ਯਾਰ, ਉਹ ਫੋਨ ਵੀ ਨਹੀਂ ਚੱਕਿਆ।
ਜਿਹੜੇ ਯਾਰਾਂ ਦੋਸਤਾਂ ਨੂੰ ਤੂੰ ਖਵਾਉਂਦਾ ਪਿਆਉਂਦਾ ਰਿਹਾ ਤੇ ਉਹਨਾਂ ਨੇ ਤੇਰੀ ਕੋਈ ਢੂਈ ਮਾਰੀ, ਕਿਸੇ ਨੇ ਪੁੱਛਿਆ ਤੇਰੀ?
ਬਾਈ ਉਹਨਾਂ ਨੇ ਢੋਈ ਕੀ ਮਾਰੀ, ਉਹਨਾਂ ਨੇ ਫਸਾਤਾ ਪਤੰਦਰ, ਖਾ ਪੀ ਕੇ ਪਤਾ ਨਹੀਂ ਕਿਹਦੇ ਕੋਲੇ ਚੁਗਲੀ ਕਰਤੀ, ਉਹ ਮੈਨੂੰ ਮੁੜ ਕੇ ਨਾਲ ਦੀ ਨਾਲ ਹੀ ਚੁਕਾਤਾ।
ਤੇ ਹੁਣ ਤਾਂ ਕੰਨਾਂ ਨੂੰ ਹੱਥ ਲੱਗ ਗਏ ਹੋਣੇ, ਗਾਂਹ ਨੂੰ ਤਾਂ ਨਹੀਂ ਚੋਰੀ ਕਰਦਾ?
ਬਾਈ ਕੰਨਾਂ ਨੂੰ ਛੱਡ, ਮੈਂ ਤਾਂ ਲੱਤਾਂ ਵੇਚਦੀ ਹੱਥ ਪਾ ਕੇ ਕੰਨਾਂ ਨੂੰ ਹੱਥ ਲਾਏ ਆ।
ਅੱਛਾ, ਗਾਂਹ ਨੂੰ ਚੋਰੀ ਨਹੀਂ ਕਰਦਾ?
ਨਾ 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 ਨਾ, ਚੋਰੀ ਵਾਲੇ ਮੈਂ ਕੋਲ ਦੀ ਵੀ ਨਹੀਂ ਲੰਘਦਾ।
ਅੱਛਾ, ਤੇ ਫਿਰ ਹੁਣ ਕਰੇਗਾ ਕੀ ਤੂੰ?
ਕਰਨਾ ਕੀ ਹੈ, ਮਾੜਾ ਮੋਟਾ ਕੰਮ ਵੇਖਾਂਗੇ।
ਤੇ ਜੇ ਪੰਪ ਵਾਲਿਆਂ ਨੇ ਤੇਰੇ ਤੋਂ ਰਹਿੰਦਾ 20,000 ਰੁਪਇਆ ਮੰਗਿਆ ਤੇ ਤੂੰ ਦੇਵੇਂਗਾ ਕਿੱਥੋਂ?
ਮੈਂ ਉਹਨਾਂ ਦੇ ਕੰਮ ਤੇ ਲੱਗ ਜੂ, ਕਟਾਈ ਜਾਊਂ ਵਿੱਚੋਂ।
ਤੇ ਜੇ ਉਹਨਾਂ ਨੇ ਤੈਨੂੰ ਕੰਮ ਤੇ ਨਾ ਲਾਇਆ ਫੇਰ?
ਫਿਰ ਕੋਈ ਮੋਟੀ ਮੋਟੀ ਹੋਰ ਨਿੱਕੀ ਮੋਟੀ ਚੋਰੀ ਕਰਕੇ ਦੇ ਦਾਂਗੇ।
ਅੱਛਾ, ਸੁਧਰਨ ਵਾਲੇ ਦੇਖ ਲਓ ਜੀ, ਹਲੇ ਵੀ ਕਹਿੰਦਾ ਮੈਂ ਸੁਧਰਨ ਵਾਲਿਆਂ ਨੇ ਵੀ ਮੈਂ ਸੁਣਿਆ ਉਹ ਆਂਦੇ ਵੀ ਅਸੀਂ ਨਹੀਂ ਰੱਖਣਾਗਾ, ਜੇ ਉਹਨਾਂ ਨੇ ਵੀ ਤੈਨੂੰ ਨਾ ਰੱਖਿਆ ਫੇਰ ਕੀ ਕਰੇਗਾ?
ਫੇਰ ਬਾਈ ਐ ਸੋਚ ਲੈਣ ਵੀ ਜੇ ਮੈਨੂੰ ਮੇਰੇ ਕੋਲ ਹੱਲ ਹੋ ਗਿਆ ਕੋਈ ਤਾਂ ਮੈਂ ਦੇ ਦੂੰਗਾ, ਤਾਂ ਨਹੀਂ ਫਿਰ ਐ ਸੋਚ।
ਹੱਲ ਤੇਰੇ ਕੋਲੋਂ ਕਿੱਥੋਂ ਹੋ ਜੂ ਯਾਰ? ਕੰਮ ਤੂੰ ਕਰਦਾ ਨਹੀਂ, ਡੱਕਾ ਤੂੰ ਤੋੜਦਾ ਨਹੀਂਗਾ, ਠੀਕ ਹੈ ਨਾ? ਤੂੰ ਹੱਲ ਕਿੱਥੋਂ ਕਰ ਦੇਗਾ?
ਤੇ ਫਿਰ ਮੈਂ ਉਹੀ ਤਾਂ ਕਹੀ ਇਹਨਾਂ ਮੈਨੂੰ ਕੰਮ ਤੇ ਰੱਖ ਲੈਣ, ਮੈਂ ਮੋੜ ਦੂੰਗਾ।
ਕੰਮ ਤੇ ਤਾਂ ਉਹ ਆਂਦੇ ਰੱਖ ਲੈ, ਰੱਖਦੇ ਨਹੀਂਗੇ ਅਸੀਂ, ਉਹਨਾਂ ਨਾਲ ਅਸੀਂ ਗੱਲ ਹੋ ਗਈ ਸਾਡੀ।
ਹਾਂ, ਬਸ ਫਿਰ ਐ ਸੋਚ ਲੈਣ ਵੀ ਗਰੀਬ ਨੂੰ ਦਾਨ ਕਰਤੇ।
ਯਾਰ ਗਰੀਬ, ਤੂੰ ਚੋਰੀ ਕੀਤੀ ਆ, ਤੂੰ ਕਿਹੜੇ ਪਾਸੋਂ ਗਰੀਬ ਆ ਗਿਆ ਯਾਰ?
ਮੈਂ ਗਰੀਬ ਹੀ ਆ, ਮੈਨੂੰ ਤਾਂ ਸਹੇਲੀ ਮੇਰੀ ਤੰਗ ਕਰੀ ਜਾਂਦੀ ਸੀ, ਗਾਂਹ ਉਹਦਾ ਜਨਮ ਦਿਨ ਆਉਂਦਾ ਸੀ, ਮੈਨੂੰ ਕਹਿੰਦੀ ਜੇ ਨਾ ਤੂੰ ਸ਼ਾਪਿੰਗ ਕਰਾਏਂਗਾ।
ਅੱਛਾ, ਸਹੇਲੀ ਖਾਤਰ ਹੀ ਤੂੰ ਚੋਰੀ ਕੀਤੀ ਆ।
ਹਾਂ,
ਤੇ ਜੇ ਤੇ ਕੋਈ ਹੋਰ ਕੰਮ ਕਰ ਲੈ, ਕਿਸੇ ਪਾਸੇ ਕੰਮ ਕੁੰਮ ਦਾ ਹੋਰ ਪਤਾ ਕਰ ਲੈ ਜੇ, ਤੇ ਕੀ ਪਤਾ ਤੈਨੂੰ ਕੋਈ ਕੰਮ ਕੁੰਮ ਮਿਲ ਹੀ ਜਾਵੇ।
ਕੀ ਕਰ ਲਾਂ ਬਈ ਹੋਰ ਦੱਸ ਮੈਨੂੰ, ਤੂੰ ਦੱਸ ਦੇ ਮੈਂ ਕਰ ਲੂੰਗਾ।
ਤੂੰ ਪੜਿਆ ਲਿਖਿਆ, ਤੂੰ ਕੰਮ ਧੰਦਾ ਹੋਰ ਕਰ ਲੈ ਕਿਸੇ ਪਾਸੇ।
ਬਥੇਰੇ ਮੈਂ ਤਾਂ ਧੰਦੇ ਕਰਕੇ ਦੇਖ ਲਈ ਯਾਰ, ਕੋਈ ਨਹੀਂ ਕਿਸੇ ਚ ਕੰਮ ਲੱਗਦਾ।
ਧੰਦਾ ਤੇਰੀ ਐਡੀ ਕਿੱਡੀ ਕੁ ਉਮਰ ਆ ਤੂੰ ਯਾਰ, ਐਡਾ ਕਿੱਡਾ ਕੁ ਤੂੰ ਸਟਰਗਲ ਕਰ ਲਿਆ ਤੂੰ।
ਉਹ ਬਾਈ ਮੈਂ ਬਹੁਤ ਸਟਰਗਲ ਕੀਤੀ ਹੈ, ਮੈਂ ਤਾਂ 14-13 ਸਾਲ ਤੋਂ ਲੱਗ ਪਿਆ ਸੀ।
ਉਹ ਜਾ ਮੈਂ ਸਭ ਬਾਈ ਜੀ, ਇਹਨੇ ਨਹੀਂ ਸੁਧਰਨਾ, ਠੀਕ ਆ? ਇਹਦੇ ਪਿੱਛੇ ਜਾਣ ਦਾ ਕੋਈ ਫਾਇਦਾ ਨਹੀਂ। ਜੇ ਮੰਨ ਕੇ ਚੱਲ ਹੁਣ ਵੀ ਤੈਨੂੰ ਪੁਲਿਸ ਫੜਦੀ ਹੈਗੀ, ਹੁਣ ਤੇਰੇ ਮਗਰ ਕੋਈ ਤੁਰ ਜੂਗਾ? ਕੋਈ ਜ਼ਿੰਮੇਵਾਰੀ ਲੈ ਲੂ ਤੇਰੀ?
ਮੇਰੇ ਤਾਂ ਪਹਿਲਾਂ ਵੀ ਨਹੀਂ ਮਗਰ ਕੋਈ ਆ, ਪੁਲਿਸ ਵਾਲਿਆਂ ਨੇ ਆਪ ਹੀ ਛੱਡਿਆ ਤਰਸ ਕਰਕੇ।
ਆਪ ਹੀ ਛੱਡਿਆ, ਨਾਲੇ ਆਂਦਾ ਸੀ ਜ਼ਮਾਨਤ ਹੋਈ ਹੈਗੀ।
ਹਾਂ, ਆਹੋ ਜਵਾਨ ਤੇ ਆ, ਉਹਨਾਂ ਨੇ ਆਪ ਹੀ ਛੱਡਿਆ।
ਹਾਂ, ਅੱਛਾ, ਪੁਲਿਸ ਵਾਲੇ ਨੇ ਆਪ ਹੀ ਜ਼ਮਾਨਤ ਲੈ ਲਈ।
ਹੂੰ।
ਇਹ ਧੰਨਵਾਦ ਕਰਦਾ ਪੁਲਿਸ ਵਾਲਿਆਂ ਦਾ।
ਹਾਂ, ਨਹੀਂ ਇਹ ਹੈਗਾ ਇੱਕ ਮੇਰਾ ਦੋ ਯਾਰ ਦੋਸਤ, ਉਹਨਾਂ ਨੇ ਮੇਰੇ ਲਈ ਹੈ ਜਵਾਨ ਦੋਸਤ। ਹੂੰ।
ਅੱਛਾ, ਤੇ ਹੁਣ ਇਦੋਂ ਬਾਅਦ ਚ ਤੇਰਾ ਕੀ ਪਲਾਨ ਆ, ਕੀ ਕਰਨ ਦਾ ਇਰਾਦਾ ਤੇਰਾ? ਸਹੇਲੀ ਤਾਂ ਤੇਰੀ ਬਲੌਕ ਕਰ ਗਈ, ਉਹ ਤਾਂ ਛੱਡ ਗਈ, ਜਿਹੜੇ ਯਾਰਾਂ ਦੋਸਤਾਂ ਨੂੰ ਤੂੰ ਖਵਾਇਆ ਪਿਆ ਸੀ ਉਹ ਵੀ ਭੱਜ ਗਏ, ਠੀਕ ਆ? ਹੁਣ ਇਦੋਂ ਬਾਅਦ ਤੂੰ ਕੀ ਕਰੇਂਗਾ?
ਹੁਣ ਬਾਈ ਜਾਂ ਤਾਂ ਕੋਈ ਕੰਮ ਧੰਦਾ ਦੇਖਾਂਗੇ ਜਾਂ ਨੌਕਰੀ ਦੇਖਾਂਗੇ, ਜੇ ਫਿਰ ਨਾ ਕੋਈ ਨਹੀਂ ਮਿਲੂਗੀ ਫਿਰ ਇਹ ਤਾਂ ਕੰਮ ਪੱਕਾ ਹੀ ਹੈ।
ਨੌਕਰੀ? ਅੱਛਾ, ਇਹ ਨਹੀਂ ਸੁਧਰਦਾ ਬਾਈ ਜੀ, ਦੇਖ ਲਓ ਵੀਰੋ, ਇਹ ਆਂਦਾ ਕਹਿੰਦਾ ਜੇ ਨਾ ਨੌਕਰੀ ਮਿਲੀ, ਨਾ ਕੋਈ ਕੰਮ ਮਿਲਿਆ ਮੈਨੂੰ, ਆਹ ਕੰਮ ਤਾਂ ਮੇਰਾ ਵੱਟ ਤੇ ਪਿਆਗਾ। ਇਹਨੇ ਨਹੀਂ ਸੁਧਰਨਾ, ਭਾਵੇਂ ਇਹਨੂੰ ਕੋਈ ਨੌਕਰੀ ਤੇ ਰੱਖ ਲੈ, ਪੰਪ ਵਾਲਾ ਰੱਖ ਲੈ, ਇਹਨੇ ਨਹੀਂ ਸੁਧਰਨਾ। ਅੱਛਾ, ਇਹਦਾ ਮਤਲਬ ਤੂੰ ਮਨ ਬਣਾਈ ਬੈਠਾ ਪੂਰਾ।
ਬਾਈ ਜੇ ਹੱਕ ਦੀ ਕਮਾਈ ਨਾਲ ਨੀਂਦ ਵਧੀਆ ਸੌਖੀ ਹੁੰਦੀ ਹੈ ਨਾ, ਜੇ ਮੈਨੂੰ ਮਿਲ ਜੂਗੀ ਤੇ ਮੈਂ ਵਧੀਆ ਕਮਾ ਕੇ ਆਪਦੇ ਘਰੇ ਘਰਦਿਆਂ ਨੂੰ ਵੀ ਸੌਖਾ ਕਰਨ ਨੂੰ ਮੇਰਾ ਵੀ ਦਿਲ ਕਰਦਾ।
ਮੈਨੂੰ ਤਾਂ ਨਹੀਂ ਲੱਗਦਾ ਤੂੰ ਸੁਧਰੇਗਾ।
ਨਹੀਂ, ਮੈਂ ਵਿਗੜਿਆ ਕਿੱਦੇ ਸੀਗਾ? ਇੱਕ ਚੋਰੀ ਕਰ ਲਿਆ, ਐ ਥੋੜਾ ਹੁੰਦਾ ਹੁੰਦਾ ਮੈਂ ਵਿਗੜਿਆ।
ਇੱਕ ਨਹੀਂ, ਇਹਦਾ ਬਾਈ ਜੀ ਅਸੀਂ ਪਤਾ ਕੀਤਾ, ਦੋ ਤਿੰਨ ਪਰਚਿਆਂ 'ਚ ਪਹਿਲਾਂ ਵੀ ਨਾਂ ਆਇਆਗਾ, ਇਹਦਾ ਹੁਣ ਵੀ ਨਾਂ ਆਇਆਗਾ, ਠੀਕ ਆ। ਐਤਕੀ ਫੜਿਆ ਗਿਆ। ਇਹ ਪਹਿਲਾਂ ਵੀ ਇਹਨੇ ਵਾਰਦਾਤਾਂ ਕੀਤੀਆਂ, ਪਹਿਲਾਂ ਪੰਚਾਇਤ ਰਾਹੀਂ ਨਿਬੜ ਜਾਂਦੀ ਸੀ, ਹੁਣ ਪੁਲਿਸ ਨੇ ਚੱਕ ਲਿਆ। ਕਿਉਂ, ਗੱਲ ਸੱਚੀ ਆ ਕਿ ਨਹੀਂ?
ਨਹੀਂ ਨਹੀਂ, ਇਹ ਤਾਂ ਤੁਸੀਂ ਇਲਜ਼ਾਮ ਲਾਈ ਜਾਂਦੇ ਆ।
ਯਾਰ ਤੇਰੇ ਪਿੰਡ ਚੋਂ ਅਸੀਂ ਪਤਾ, ਇਹਦੇ ਪਿੰਡ ਚੋਂ ਅਸੀਂ ਪਤਾ ਕੀਤਾ ਹੈਗਾ, ਠੀਕ ਆ, ਇਹਦੇ ਪਿੰਡ ਚੋਂ ਅਸੀਂ ਪਤਾ ਕੀਤਾ ਇਹਦੇ ਬਾਰੇ ਵੀ ਇਹ ਮੁੰਡਾ ਕਿਹੋ ਜਿਹਾ, ਕਿੱਦਾਂ ਦਾ ਕਰੈਕਟਰ ਆ। ਸਾਰਿਆਂ ਨੇ ਇਹ ਗੱਲ ਆਖੀ ਆ ਭਰਾਵਾ, ਅਸੀਂ ਪੰਚਾਇਤ ਵੀ ਇਹਨਾਂ ਦੀ ਕਹਿੰਦੀ ਵੀ ਅਸੀਂ ਤਾਂ ਅੱਕੇ ਬੈਠੇ ਆ ਇਹਦੇ ਤੋਂ। ਇਹ ਦੱਸ ਹੁਣ ਤੇਰੇ ਨਾਲ ਪੰਚਾਇਤ ਤੁਰਦੀ ਹੈਗੀ?
ਉਹ ਤਾਂ ਲੱਗਦੇ ਆ ਮੇਰੇ ਤੇ।
ਲੱਗਦੇ ਕਾਹਤੋਂ ਆ ਤੇਰੇ ਤੇ?
ਕੀ ਪਤਾ ਕਾਹਤੋਂ ਲੱਗਦੇ, ਮੈਂ ਕਿਹੜਾ ਉਹਨਾਂ ਦਾ ਮਾੜਾ ਕੀਤਾ।
ਕਿ ਸਰਪੰਚੀ ਸਰਪੁੰਚੀ ਚ ਲੜਦਾ ਸੀ?
ਮੈਂ ਸਰਪੰਚੀ ਚ, ਮੇਰੇ ਕੋਲ ਪੈਸੇ ਹੁੰਦੇ ਮੈਂ ਸਰਪੰਚੀ ਚ ਵੀ ਲੜ ਪੈਂਦਾ।
ਅੱਛਾ, ਤੇ ਫਿਰ ਯਾਰ ਜਿਹੜੀ ਮੈਂ ਤੁਹਾਡੀ ਪੁਲਿਸ ਵਾਲਿਆਂ ਨਾਲ ਮੇਰੀ ਗੱਲ ਹੋਈ ਆ, FIR ਦੀ ਫੋਟੋ ਕਾਪੀ ਮੰਗਵਾਈ ਸੀਗੀ ਉਹਨਾਂ ਤੋਂ ਮੈਂ, ਮੈਨੂੰ ਪਤਾ ਲੱਗਿਆ ਤੇ ਉਹਦੇ ਵਿੱਚ ਤਾਂ 2 ਲੱਖ ਰੁਪਈਆ ਲਿਖਿਆ ਹੋਇਆ, ਤੂੰ 80,000 ਕਿਹੜੇ ਮੂੰਹ ਨਾਲ ਕਹਿਣਾ?
ਬਈ ਇਹ ਨਾ ਜਿਹੜਾ ਮੇਰਾ ਯਾਰ ਦੋਸਤ ਸੀ ਪੰਪ ਤੇ ਲੱਗਿਆ ਸੀ ਮੁੰਡਾ, ਉਹਨੇ ਮੈਨੂੰ ਦੱਸਿਆ ਸੀ ਵੀ ਆਹ ਥੈਲੀ ਜਿਹੀ ਜਿਹੜੀ ਇਹਨਾਂ ਦੀ ਹੁੰਦੀ ਆ ਵੀ ਇਹਦੇ ਚ 2-2.5 ਲੱਖ ਰੁਪਈਆ।
ਅੱਛਾ, ਪੰਪ ਵਾਲਾ ਬੰਦਾ ਹੀ ਖੁਦ ਬੇਈਮਾਨ ਸੀਗਾ, ਪੰਪ ਵਾਲੇ ਨੇ ਖੁਦ ਹੀ ਆਪਣੇ ਪੰਪ ਤੇ ਚੋਰੀ ਕਰਵਾਈ ਆ। ਤੇ ਅੱਛਾ, ਉਹਨੇ ਤੈਨੂੰ ਸੂਹ ਦਿੱਤੀ ਵੀ ਇਹਦੇ ਚ 2 ਲੱਖ ਰੁਪਈਆ ਹੁੰਦਾ।
ਹਾਂ, ਉਹ ਮੈਂ ਥੈਲੀ ਜਦੋਂ ਮੈਂ ਚੱਕ ਲਿਆ ਤੇ ਆ ਕੇ ਵੇਖਿਆ ਤੇ ਉਹ 'ਚ ਤਾਂ ਰੁਪਈਆ ਹੀ 80,000 ਨਿਕਲਿਆ।
ਅੱਛਾ, ਉਹਨੇ ਇਹਦਾ ਮਤਲਬ ਤੈਨੂੰ ਝੂਠ ਮਾਰਤਾ?
ਪਤਾ ਨਹੀਂ ਝੂਠ ਮਾਰਿਆ ਕਿ ਉਹਦੇ ਸੇਲ ਘੱਟ ਹੋਈ ਹੈ।
ਅੱਛਾ, ਤੇ ਫਿਰ ਮੰਨ ਕੇ ਚੱਲ ਤੂੰ 80,000 ਆਨਾ, 20,000 ਰੁਪਈਆ ਸਹੇਲੀ ਨੂੰ ਦੇਤਾ ਤੂੰ ਆਪਦੀ ਨੂੰ ਦੇਤਾ, ਠੀਕ ਆ। ਫਿਰ 10,000 ਰੁਪਈਆ ਤੁਸੀਂ ਚਾਰਾਂ ਜਣਿਆਂ ਨੇ ਖਾ ਗਏ, ਪਿੱਛੇ ਰਹਿ ਗਿਆ 50,000। 50,000 ਰੁਪਈਏ ਦੇ ਵਿੱਚੋਂ ਇਹ ਬੰਦਾ ਆਂਦਾ ਜੀ, ਕਹਿੰਦਾ 20,000 ਰੁਪਈਆ, 30,000 ਰੁਪਈਆ ਮੈਂ ਦਿੱਤਾ, ਪੰਜਾਬ ਪੁਲਿਸ ਨੇ ਬਰਾਮਦ ਕਰ ਲਿਆ ਮੇਰੇ ਤੋਂ, ਤੇ ਜਿਹੜਾ ਪਿੱਛੇ 20,000 ਰੁਪਈਆ ਰਹਿ ਗਿਆ ਉਹ?
ਬਈ ਜਿਹੜਾ 30,000 ਰੁਪਈਆ ਨਾ ਮੈਂ ਪੰਪ ਵਾਲਿਆਂ ਨੂੰ ਮੋੜਤਾ ਤੇ 20,000 ਦਾ ਮੈਂ ਫੋਨ ਲਿਆ ਨਵਾਂ।
ਅੱਛਾ, ਆਹ ਫੋਨ ਵੀ ਲੈ, ਦਿਖਾਈ ਫੋਨ। ਇਹ ਆਹ ਫੋਨ ਲੈ ਆਇਆ, ਕਹਿੰਦਾ ਜੀ 20,000 ਰੁਪਈਏ ਦਾ ਮੈਂ ਨਵਾਂ। ਅੱਛਾ, ਇਹ 20,000 ਦਾ ਆਇਆ ਫੋਨ।
ਹਾਂ, 19,000 ਦਾ ਆਇਆ।
ਅੱਛਾ, ਤੇ 1000 ਰੁਪਈਆ ਬਚ ਗਿਆ ਇਹਦਾ ਮਤਲਬ ਤੇਰੇ ਕੋਲੇ।
ਤੇਲ ਤੂਲ ਪਾਉਣ ਨੂੰ ਰੱਖ ਲਿਆ ਮੋਟਰਸਾਈਕਲ।
ਅੱਛਾ, ਗਏ ਕਾਹਦੇ ਤੇ ਸੀਗੇ ਫਿਰ?
ਮੋਟਰਸਾਈਕਲ ਤੇ।
ਕਿਹੜੇ ਤੇ?
ਆਪਦੇ ਤੇ ਗਿਆ।
ਅੱਛਾ, ਆਪਦੇ ਮੋਟਰਸਾਈਕਲ ਤੇ। ਤੇ ਫਿਰ ਫੜਿਆ ਗਿਆ ਤੂੰ, ਤੇ ਹੁਣ ਤੇਰੇ ਨਾਲ ਕੀ ਭਾਣਾ ਵਰਤਿਆ, ਕੀ ਦੋਸਤਾਂ ਨੂੰ ਜਿਨ੍ਹਾਂ ਨੂੰ ਤੂੰ ਖਵਾਇਆ ਪਿਆ, ਉਹਨਾਂ ਨੂੰ ਨਾ ਹੀ ਦੱਸਦਾ ਤੂੰ, ਕੀ ਪਤਾ ਨਾ ਹੀ ਫਸਦਾ।
ਬਾਈ ਮੈਂ ਥੋੜਾ ਜਿਹਾ ਫੁਕਰਾ ਵੀ ਆ, ਮੇਰੇ ਪਚਦੀ ਨਹੀਂ ਗੱਲ, ਮੈਂ ਦੱਸ ਦਿੰਦਾ ਹੁੰਦਾ।
ਅੱਛਾ, ਇਹ ਫੁਕਰਾ ਵੀ ਆ ਕਹਿੰਦੇ ਬਾਈ, ਥੋੜਾ ਘਣਾ ਫੁਕਰਾ ਵੀ ਆ, ਫੁਕਰੀ ਵੀ ਮਾਰਨੀ ਜਾਣਦਾ ਇਹ। ਅੱਛਾ, ਤੂੰ ਫੁਕਰੀ ਕਿੰਨੇ ਪੈਸਿਆਂ ਦੀ ਮਾਰਤੀ?
ਫੁਕਰੀ ਮੈਂ ਮਾਰੀ ਸੀਗੀ 70-80 ਹਜ਼ਾਰ ਦੀ। ਮੈਂ ਕਿਹਾ ਵੀ ਅੱਜ ਤੁਹਾਡੇ ਯਾਰ ਨੇ ਪੰਪ ਲੁੱਟ ਕੇ ਲਿਆਂਦਾ, ਖਾ ਲਓ ਪੀ ਲਓ ਜਿਹੜਾ ਕੁਛ ਮਰਜ਼ੀ।
ਅੱਛਾ, ਤੇ ਫਿਰ ਉਹੀ ਯਾਰਾਂ ਦੋਸਤਾਂ ਨੇ ਖਾ ਪੀ ਕੇ ਤੇਰੇ ਤੋਂ ਤੇ ਉਹਨਾਂ ਨੇ ਹੀ ਤੇਰੀ ਉਹ ਕਰਵਾਤੀ।
ਪਟਿਆਂ ਨੂੰ ਥਾਂ ਕਰਾਤਾ ਉਹਨਾਂ ਨੇ।
ਅੱਛਾ, ਤੇ ਹੁਣ ਫਿਰ ਉਹ ਯਾਰਾਂ ਦੋਸਤਾਂ ਨੂੰ ਤੂੰ ਕੀ ਕਹਿਣਾ ਚਾਹੁੰਦਾ?
ਬਾਈ ਮੈਂ ਤਾਂ ਦੋਨੇ ਹੱਥੀਂ ਕੰਨਾਂ ਲੱਤਾਂ ਬਈ ਦੀ ਕੰਨ ਫੜ ਕੇ ਕਹਿਣਾ ਵੀ ਯਾਰ ਦੋਸਤ 'ਚ ਕਦੇ ਫੁਕਰੀ ਨਾ ਮਾਰੋ।
ਅੱਛਾ, ਤੇ ਯਾਰੀ ਦੋਸਤੀ ਜਿਨ੍ਹਾਂ ਨੇ ਉਹ ਤੇਰੀ ਚੁਗਲੀ ਕੀਤੀ ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਤੂੰ?
ਉਹਨਾਂ ਨੂੰ ਮੈਂ ਕਹਿਣਾ ਲੱਖ ਦੀ ਲਾਹਨਤ ਆ ਤੁਹਾਡੇ ਤੇ, ਖਾ ਪੀ ਕੇ ਮੈਥੋਂ ਤੇ ਚੁਗਲੀ ਕਰਤੀ।
ਹੁਣ ਗਾਂਹ ਨੂੰ ਬੈਠੇਗਾ ਉਹਨਾਂ ਨਾਲ ਤੂੰ?
ਨਾ ਨਾ ਨਾ, ਮੈਂ ਕਦੇ ਆਪਦੀ
ਤੌਬਾ ਕਰ ਗਿਆ ਇਹਦਾ ਮਤਲਬ, ਤੌਬਾ ਕਰ ਗਿਆ ਜੀ, ਕਹਿੰਦਾ ਮੈਂ ਹੁਣ ਨਹੀਂ ਉਹਨਾਂ ਨਾਲ ਬਹਿੰਦਾ ਉੱਠਦਾ, ਤੌਬਾ ਕਰ ਗਿਆ ਮੈਂ। ਠੀਕ ਹੈ, ਅੱਛਾ ਫਿਰ ਬਈ ਹੁਣ ਚੱਲ ਐਂਡ ਵਾਲੇ ਸਵਾਲ ਪੁੱਛਦਾ ਮੈਂ ਤੇਰੇ ਤੋਂ, ਹੁਣ ਤੂੰ ਕੀ ਸਿੱਖਿਆ ਲੈਤੀ ਐ ਇਸ ਚੀਜ਼ ਤੋਂ?
ਬਾਈ ਮੈਂ ਸਿੱਖਿਆ ਇਹ ਲਈ ਹੈ ਵੀ ਜਾਂ ਤਾਂ ਸਹੇਲੀ ਨਾ ਬਣਾਓ, ਜੇ ਤੁਹਾਡੀ ਜੇਬ 'ਚ ਚਾਰ ਪੈਸੇ ਹੈਗੇ ਆ ਤਾਂ ਬਣਾ ਲਓ, ਨਹੀਂ ਬਣਾਓ ਨਾ। ਫਿਰ ਨੰਬਰ 2 ਕਹਿੰਦਾ ਨਾ ਸਹੇਲੀ ਦੇ ਪੰਪਾਂ 'ਚ ਜਾਂ ਤੁਹਾਡਾ ਕੋਈ ਯਾਰ ਦੋਸਤ ਆ ਨਾ ਉਹਦੇ ਪੰਪਾਂ 'ਚ, ਅੱਧੀ ਖਾ ਲਓ, ਗਲਤ ਕੰਮ ਨਾ ਕਰੋ, ਇਹਦਾ ਬਹੁਤ ਮਾੜਾ ਨਤੀਜਾ, ਤੁਹਾਡੀ ਸਾਰੀ ਜ਼ਿੰਦਗੀ ਖਰਾਬ ਹੋ ਸਕਦੀ ਹੈ।
ਹਾਂਜੀ, ਇਹ ਸੀਗਾ ਉਹ ਨੌਜਵਾਨ ਜਿਹਨੇ ਕਿ ਆਪਣੀ ਸਹੇਲੀ ਜਾਂ ਯਾਰਾਂ ਦੋਸਤਾਂ ਦੇ ਮਗਰ ਲੱਗ ਕੇ ਪੰਪਾਂ ਦੇ ਵਿੱਚ ਆ ਕੇ ਪੰਪ ਦੇ ਉੱਤੋਂ ਚੋਰੀ ਕੀਤੀ ਸੀ। ਤੇ ਇਦਾਂ ਦਾ ਕੰਮ ਨਾ ਕਰੋ, ਨੇਕ ਕਮਾਈ ਕਰੋ, ਨੇਕ ਕਮਾਈ ਵਿੱਚ ਹੀ ਬਰਕਤਾਂ ਪੈਂਦੀਆਂ ਨੇ। ਤੇ ਆਪਾਂ ਆਨੇ ਮਿਹਨਤ ਦੀ ਕਮਾਈ ਘਰੇ ਖੜਦੀ ਹੁੰਦੀ ਆ, ਬੇਈਮਾਨੀ ਤੇ ਚੋਰੀ ਦੀ ਕਮਾਈ ਨਹੀਂ ਖੜਦੀ ਹੁੰਦੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੇ ਪਰ ਇਹ ਵੀਡੀਓ ਕੱਲੀ ਆਪਾਂ ਸਿੱਖਿਆ ਦੇਣ ਵਾਸਤੇ ਬਣਾਈ ਆ, ਇਹਦਾ ਆਮ ਜ਼ਿੰਦਗੀ ਨਾਲ ਕੋਈ ਲੈਣਾ ਦੇਣਾ ਨਹੀਂਗਾ। ਇਹ ਸਾਡੇ ਕ੍ਰੀਏਟ ਕੀਤੇ ਹੋਏ ਕਰੈਕਟਰ ਸੀਗੇ। ਮਿਹਰਬਾਨੀ।